ਸਾਈਡ।
ਸਰਪੰਚ ਸਾਹਿਬ, ਹਾਂਜੀ, ਹਾਂਜੀ, ਹੈਗਾ।
Punjab ਸਿੱਖਿਆ ਕ੍ਰਾਂਤੀ ਮੁਹਿੰਮ ਦੇ ਤਹਿਤ ਜਿਹੜਾ ਹੈ ਸਰਕਾਰੀ ਪ੍ਰਾਇਮਰੀ ਸਕੂਲ ਸੰਧੂ ਕਲਾਂ ਵਿਖੇ ਜਿਹੜੇ ਪੁਰਾਣੇ ਸੀਗੇ ਇੱਥੇ ਕਮਰੇ, ਬਿਲਡਿੰਗ ਸੀਗੀ, ਉਹਦੀ ਰਿਪੇਅਰ ਸੀ ਤਿੰਨ ਕਮਰਿਆਂ ਦੀ ਮੇਜਰ ਰਿਪੇਅਰ ਦੇ ਲਈ ਕੁਝ ਸਮੇਂ ਦੇ ਵਿੱਚ ਹੀ MLA ਸਾਹਿਬ ਪਹੁੰਚਣਗੇ। ਬੱਚੇ ਸਵਾਗਤ ਲਈ ਤਿਆਰ ਖੜ੍ਹੇ ਨੇ। ਜਲਦੀ ਹੀ MLA ਸਾਹਿਬ ਆ ਰਹੇ ਨੇ। ਬੱਚੇ ਪੂਰੀ ਤਰ੍ਹਾਂ ਤਿਆਰੀ 'ਚ ਖੜ੍ਹੇ ਨੇ, ਟੀਚਰ ਸਾਹਿਬਾਨ ਵੀ। ਸਰਕਾਰੀ ਪ੍ਰਾਇਮਰੀ ਸਕੂਲ ਸੰਧੂ ਕਲਾਂ ਬਾਗੀ, ਬਹੁਤ ਹੀ ਸ਼ਾਨਦਾਰ ਸਵਾਗਤ ਦੀ ਤਿਆਰੀ 'ਚ। ਠੀਕ ਹੈ ਜੀ। ਇੱਧਰ ਹਾਈ ਸਕੂਲ ਵਾਲੇ ਬੱਚੇ ਸਾਡੇ ਜਿਹੜੇ ਹੈ ਉਹ ਵੀ ਬੈਠੇ ਨੇ ਆਪੋ ਆਪਣੇ ਮਾਡਲਸ ਲੈ ਕੇ। ਤੇ ਇਸ ਰੂਮ ਦੇ ਵਿੱਚ ਜਿਹੜਾ ਹੈ ਪ੍ਰੋਗਰਾਮ ਹੈ ਤੇ ਇੱਥੋਂ ਦੀ MLA ਸਾਹਿਬ ਨੇ ਆ ਕੇ ਇੱਥੇ ਉਦਘਾਟਨ ਕਰਨਾ। ਇਹ ਪੱਥਰ ਲੱਗਿਆ, ਇੱਧਰ ਵਿਦਿਆਰਥੀ ਬੈਠੇ ਨੇ। ਹਾਂਜੀ। ਇਹਦੇ ਕੀ ਕਰਦੇ?
ਪੁੱਛੋ, ਕੌਣ ਆਏ ਨੇ ਸਕੂਲ ਅੱਜ?
ਬੋਲੋ ਬੱਚੇ।
ਜੀ, ਓਕੇ, MLA ਸਾਹਿਬ ਹੈ ਨਾ? ਹਾਂ, ਕਿਹਾ ਸੀ ਨਾ ਤੁਹਾਨੂੰ ਮਿਲਣ ਆਉਣਗੇ, ਆਏ ਨਾ?
ਇੱਧਰ ਆ ਜਾਓ।
ਤੂੰ ਰਹਿ ਗਈ? ਆ ਰਹਿ ਗਈ।
ਇਹ ਘਰੇ ਜਾ ਕੇ ਆਈ ਨਾ ਕਰੋ ਤੁਝੇ।
ਫੜ ਲਓ, ਫੜ ਲਓ।
ਇੱਕ ਇਹਨਾਂ ਨੂੰ ਫੋਟੋ ਕਰਾ ਦਿਓ ਸਿੱਖਿਆ ਕ੍ਰਾਂਤੀ ਵਾਲਾ।
ਤੁਸੀਂ ਬੇਟਾ ਇੱਧਰਲੇ ਪਾਸੇ।
ਤੁਸੀਂ ਇੱਧਰ ਹੋ ਜਾਓ, ਫੋਟੋ ਕਰਾ ਲੈਣ।
ਅੱਗੇ।
ਤੁਸੀਂ ਐਂ ਕਰਨਾ ਬੱਚੇ, ਐਂ ਮੂੰਹ ਘੁਮਾ ਲਓ ਸਾਰੇ ਬੱਚੇ, ਹਨਾ ਜੀ? ਐਂ ਮੂੰਹ ਘੁਮਾ ਲਓ।
ਚਾਰੇ ਪਾਸੇ ਘੁਮਾ ਲਓ। ਇੱਧਰੋਂ ਫੋਟੋ ਆ ਜੂਗੀ, ਤੁਸੀਂ
ਤੁਸੀਂ ਕਰ ਦਿੰਦੇ ਆ।
ਇਹ ਪ੍ਰਾਇਮਰੀ ਸਕੂਲ ਆ। ਸੁਖਵੀਰ, ਉਹਦੀ ਗੱਲਬਾਤ ਚੱਲੀ ਜਾਂਦੀ ਜਿਹੜੀ, ਉਹ ਬਣਾ।
ਵੈਰੀ ਗੁੱਡ, ਸ਼ਾਬਾਸ਼।
ਬਸ ਬਸ, ਇੱਕ ਇੱਕ ਜਣਾ।
ਮੈਂ ਤੁਹਾਡੇ ਸਾਹਮਣੇ ਸਕੂਲ ਦੀ ਅਖਬਾਰ ਬਾਰੇ ਤੁਹਾਨੂੰ ਗੱਲਾਂ ਦੱਸਣ ਜਾ ਰਹੀ ਹਾਂ। ਇਸ ਪ੍ਰਕਾਰ ਦਾ ਸੂਰਜ ਹੁੰਦਾ ਹੈ। ਇਸ ਵਿੱਚ ਅੱਠ ਗ੍ਰਹਿ ਹੁੰਦੇ ਹਨ। ਇਸ ਵਿੱਚ ਪਲੂਟੋ ਗ੍ਰਹਿ ਹੁੰਦਾ ਹੈ।
ਚੱਲ। ਸਾਰਿਆਂ ਨੂੰ ਥੋੜ੍ਹਾ ਇਧਰੋਂ ਇਧਰੋਂ
ਕੀਤਾ ਗਿਆ ਸੀਗਾ। ਪਹਿਲਾ ਗ੍ਰਹਿ
ਇਹ ਵੀ ਹੈ।
ਸਾਈਡ।
ਉਦਘਾਟਨੀ ਸਮਾਗਮ ਦੇ ਮੁੱਖ ਮਹਿਮਾਨ ਹਲਕਾ ਭਦੌੜ ਦੇ MLA ਸਰਦਾਰ ਲਾਭ ਸਿੰਘ ਜੀ ਉੱਗੋਕੇ, ਪੰਜਾਬ ਸਰਕਾਰ ਦਾ ਇੱਕ ਸੁਨੇਹਾ ਸਿੱਖਿਆ ਕ੍ਰਾਂਤੀ, ਪੰਜਾਬ ਦੀ ਸਿੱਖਿਆ ਨੂੰ, ਪੰਜਾਬ ਦੇ ਸਕੂਲਾਂ ਦੀ ਸਿੱਖਿਆ ਨੂੰ ਵਰਲਡ ਵਾਈਡ ਬਣਾਉਣ ਦਾ ਜੋ ਕਨਸੈਪਟ, ਜੋ ਸੁਪਨਾ ਸਾਡੀ ਪੰਜਾਬ ਸਰਕਾਰ ਨੇ ਲੈਤਾ, ਉਸ ਦਾ ਸੁਨੇਹਾ ਲੈ ਕੇ ਸਾਡੇ ਦਰਮਿਆਨ ਸਾਡੇ ਬਹੁਤ ਹੀ ਸਤਿਕਾਰਯੋਗ MLA ਸਰਦਾਰ ਲਾਭ ਸਿੰਘ ਜੀ ਉੱਗੋਕੇ ਜਿੱਥੇ ਅੱਜ ਸਾਡੇ ਕਮਰਿਆਂ ਦਾ ਉਦਘਾਟਨ ਕਰ ਰਹੇ ਨੇ, ਉੱਥੇ ਇਹ ਪੰਜਾਬ ਸਰਕਾਰ ਦਾ ਸੁਨੇਹਾ ਲੈ ਕੇ ਵੀ ਸਾਡੇ ਤੱਕ ਆਏ ਨੇ ਔਰ ਸਾਨੂੰ ਹੌਸਲਾ ਦੇਣ ਆਏ ਨੇ ਕਿ ਜਿਹੜੇ ਜਿਹੜੇ ਸਕੂਲਾਂ, ਸੰਸਥਾਵਾਂ ਦੇ ਮਾਪਿਆਂ ਨੇ, ਵਿਦਿਆਰਥੀਆਂ ਨੇ ਵਧੀਆ ਪਰਫਾਰਮ ਕੀਤਾ ਜਾਂ ਕਰ ਰਹੇ ਨੇ, ਸਰਕਾਰ ਉਹਨਾਂ ਨੂੰ ਹਰ ਪੱਖੋਂ ਉਹਨਾਂ ਦੇ ਨਾਲ ਖੜੀ ਆ। ਹਰ ਤਰ੍ਹਾਂ ਦੀ ਮਦਦ ਦੇਣ ਲਈ ਪੰਜਾਬ ਸਰਕਾਰ ਹਮੇਸ਼ਾ ਸਿੱਖਿਆ ਨੂੰ ਉੱਪਰ ਚੱਕਣ ਵਾਲੇ ਲੋਕਾਂ ਦੇ ਨਾਲ ਖੜੀ ਆ। ਉਹ ਸੁਨੇਹਾ ਲੈ ਕੇ ਸਾਡੇ ਦਰਮਿਆਨ, ਸਾਡੇ ਨਾਲ ਅੱਜ ਸਾਡੇ ਦਰਮਿਆਨ ਸਾਡੇ MLA ਸਾਹਿਬ ਆਏ ਨੇ। ਅਸੀਂ ਆਪਣੇ ਸਮੂਹ ਸਟਾਫ, ਸਕੂਲ ਮੈਨੇਜਮੈਂਟ ਕਮੇਟੀ, ਸਰਦਾਰ ਕਰਤਾਰ ਸਿੰਘ ਜੀ, ਸਰਦਾਰ ਜਸਵੀਰ ਸਿੰਘ ਜੀ, ਸਾਡੇ ਹਾਈ ਸਕੂਲ ਦੇ ਹੈਡਮਾਸਟਰ ਸਰਦਾਰ ਰਮੇਸ਼ ਜੀ, ਸਾਡੇ ਸਕੂਲ ਮੈਨੇਜਮੈਂਟ ਕਮੇਟੀ ਦੇ ਚੇਅਰਮੈਨ ਡਾਕਟਰ ਕੇਵਲ ਜੀ, ਸਮੂਹ ਪੰਚਾਇਤ ਮੈਂਬਰਸ, ਸਮੂਹ ਸਟਾਫ, ਅਸੀਂ ਆਪ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੀ ਆਇਆਂ ਨੂੰ ਕਹਿੰਦੇ ਹਾਂ, ਹਾਰਦਿਕ ਸਵਾਗਤ ਕਰਦੇ ਹਾਂ। ਔਰ ਅੱਜ ਸਾਡੇ ਲਈ ਇਹ ਬੜੀ ਖੁਸ਼ੀਆਂ ਵਾਲੀ ਗੱਲ ਹੈ ਕਿ ਸਾਡੇ ਦਰਮਿਆਨ ਜਿੰਨਾ ਕਿ ਮੈਂ ਆਪ ਸਭ ਨੂੰ ਦੱਸ ਦਿਆਂ ਕਿ ਮੈਂ MLA ਸਾਹਿਬ ਨਾਲ ਵਿਚਰਦਾ, ਮੇਰਾ ਨਿੱਜੀ ਸਾਡਾ ਤਾਲਮੇਲ ਆ। ਸਾਨੂੰ ਪਿਛਲੇ ਦਿਨੀ ਇੱਕ ਜ਼ਿੰਮੇਵਾਰੀ ਦਿੱਤੀ ਸੀ, ਮਾਤਾ ਸਾਵਿਤਰੀ ਬਾਈ ਫੂਲੇ ਟਰਸਟ ਬਣਾ ਕੇ ਇਹਨਾਂ ਨੇ ਇੱਕ ਸੇਵਾ ਆਰੰਭੀ ਆ ਕਿ ਜਿੱਥੇ ਜਿੱਥੇ ਵੀ ਆਪਣੇ ਲੋੜਵੰਦ ਬੱਚੇ ਹੋਣਗੇ, ਉਹਨਾਂ ਲਈ ਅਸੀਂ ਨਿੱਜੀ ਤੌਰ ਤੇ ਵੀ ਉਪਰਾਲਾ ਕਰਾਂਗੇ, ਜਿਹੜੇ ਸਰਕਾਰ ਦੇ ਜੋ ਯੋਜਨਾਵਾਂ ਨੇ ਉਹਨਾਂ ਨੂੰ ਤਾਂ ਇਹ ਵੱਧ ਤੋਂ ਵੱਧ ਆਪਣੇ ਤੱਕ ਲੈ ਕੇ ਆਉਣਗੇ। ਸੋ ਮੈਂ ਬਹੁਤਾ ਸਮਾਂ ਨਾ ਲੈਂਦਾ ਹੋਇਆ ਮਾਨਯੋਗ MLA ਸਾਹਿਬ ਨੂੰ ਗੁਜ਼ਾਰਿਸ਼ ਕਰੂੰਗਾ ਕਿ ਉਹ ਸਾਡੇ ਲਈ ਕੀ ਮੈਸੇਜ ਲੈ ਕੇ ਆਏ ਆ, ਉਹ ਸਾਡੇ ਨਾਲ ਸਾਂਝਾ ਕਰਨ। ਸਰਦਾਰ ਲਾਭ ਸਿੰਘ ਜੀ ਉੱਗੋਕੇ, MLA ਹਲਕਾਭਦੌੜ ਲੈ ਕੇ।
ਪਿੰਡ ਸੰਧੂ ਕਲਾਂ ਦੇ ਸਰਕਾਰੀ ਸਕੂਲ ਦੇ ਵਿਹੜੇ 'ਚ ਵਿਰਾਜਮਾਨ ਮੇਰੇ ਸਰਪੰਚ ਸਾਹਿਬ, ਪੰਚਾਇਤ ਮੈਂਬਰ, ਸਕੂਲ ਦਾ ਸਾਰਾ ਸਟਾਫ, ਸਾਡੇ ਸਿੱਖਿਆ ਵਿਭਾਗ ਤੋਂ ਸਾਡੇ ਜ਼ਿਲ੍ਹੇ ਦੇ ਆਫੀਸਰ ਸਾਹਿਬਾਨ, ਬੜੀ ਮਾਣ ਵਾਲੀ ਗੱਲ ਹੈ ਕਿ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ ਪ੍ਰੋਗਰਾਮ ਦੇ ਤਹਿਤ ਅਸੀਂ ਤਕਰੀਬਨ ਹਰ ਇੱਕ ਪਿੰਡ ਦੇ ਸਕੂਲ ਤੱਕ ਜਿਹੜੀ ਪਹੁੰਚ ਕਰ ਰਹੇ ਹਾਂ। ਮੁੱਖ ਮੰਤਰੀ ਭਗਵੰਤ ਮਾਨ ਜੀ ਔਰ ਹਰਜੋਤ ਬੈਂਸ ਜੀ ਜੋ ਉਪਰਾਲੇ ਸਾਡੇ ਸਰਕਾਰੀ ਸਕੂਲਾਂ ਦੇ ਲਈ ਕਰ ਰਹੇ ਆ, ਉਹਨਾਂ ਦੇ ਲਈ ਅਸੀਂ ਪੰਜਾਬ ਦੇ ਲੋਕਾਂ ਦੇ ਰਿਣੀ ਆ, ਕਿਉਂਕਿ 2022 ਦੇ ਵਿੱਚ ਸਾਡੇ ਇਹਨਾਂ ਪਿੰਡਾਂ ਦੇ ਲੋਕਾਂ ਨੇ ਸਾਨੂੰ ਵੋਟਾਂ ਪਾ ਕੇ ਚੁਣਿਆ, ਮੈਨੂੰ ਹਲਕੇ ਦੀ ਨੁਮਾਇੰਦਗੀ ਕਰਨ ਦਾ ਮੌਕਾ ਦਿੱਤਾ। ਵੱਡੀ ਜਿਹੜੀ ਮਾਣ ਵਾਲੀ ਗੱਲ ਹੈ। ਥੋੜੇ ਸ਼ਬਦਾਂ 'ਚ ਮੈਂ ਇੱਕ ਚੀਜ਼ ਕਹਿਣਾ ਚਾਹੂੰਗਾ ਕਿ ਜਦੋਂ ਤੋਂ ਆਪਣੀ ਸਰਕਾਰ ਬਣੀ ਆ, ਮੁੱਖ ਮੰਤਰੀ ਸਾਹਿਬ ਨੇ 17,000 ਜਿਹੜੇ ਸਕੂਲਾਂ ਨੂੰ ਵਾਈਫਾਈ ਨਾਲ ਲੈਸ ਕਰਿਆ ਤਾਂ ਕਿ ਸਾਡੇ ਬੱਚੇ ਜਿਹੜੇ ਆਨਲਾਈਨ ਐਜੂਕੇਸ਼ਨ ਆ ਜਿਹੜੀ ਉਹ ਵੀ ਲੈ ਸਕਣ। ਪ੍ਰਾਈਵੇਟ ਸਕੂਲਾਂ 'ਚ ਅਸੀਂ ਸਿਕਿਉਰਿਟੀ ਗਾਰਡ ਦੇਖਦੇ ਹੁੰਦੇ ਸੀ। ਮੁੱਖ ਮੰਤਰੀ ਸਾਹਿਬ ਨੇ ਸਾਡੇ ਸਾਬਕਾ ਫੌਜੀ ਭਰਾ, ਜਿਨ੍ਹਾਂ ਨੇ ਲੰਮਾ ਸਮਾਂ ਦੇਸ਼ ਦੀ ਰੱਖਿਆ ਕਰੀ ਸਰਹੱਦਾਂ ਤੇ, ਉਹਨਾਂ 9000 ਫੌਜੀ ਭਰਾਵਾਂ ਨੂੰ ਸੁਰੱਖਿਆ ਕਰਮੀਆਂ ਦੇ ਰੂਪ ਦੇ ਵਿੱਚ ਸਾਡੇ ਸਕੂਲਾਂ 'ਚ ਤਾਇਨਾਤ ਕੀਤਾ। ਬੜੇ ਸਕੂਲਾਂ ਦੇ ਵਿੱਚ ਸਾਡੀਆਂ ਚਾਰ ਦੀਵਾਰੀਆਂ ਨਹੀਂ ਸੀ ਹੁੰਦੀਆਂ, ਅਵਾਰਾ ਕੁੱਤੇ ਜਾਂ ਕਈ ਵਾਰੀ ਪਸ਼ੂ ਆ ਕੇ ਸਾਡੇ ਬੱਚਿਆਂ ਨੂੰ ਜ਼ਖਮੀ ਕਰ ਦਿੰਦੇ ਸੀ। ਉਹਨਾਂ ਦੇ ਲਈ ਜਿਹੜੀਆਂ ਵਧੀਆ ਸਹੂਲਤਾਂ ਦਿੱਤੀਆਂ। ਉਹਦੇ ਨਾਲ ਨਾਲ ਬੱਚਿਆਂ ਨੂੰ ਜਿਨ੍ਹਾਂ ਨੇ ਪੜ੍ਹਾਉਣਾ ਸੀ, ਉਹਨਾਂ ਅਧਿਆਪਕਾਂ ਨੂੰ, ਅਧਿਆਪਕਾਵਾਂ ਨੂੰ, ਕਿਉਂਕਿ ਉਹ ਤਾਂ ਹੀ ਚੰਗੇ ਤਰੀਕੇ ਨਾਲ ਪੜ੍ਹਾ ਸਕਣਗੇ ਜੇ ਸਰਕਾਰ ਉਹਨਾਂ ਲਈ ਵੀ ਕੋਈ ਚੰਗਾ ਸੋਚੂ। ਔਰ ਆਪਣੇ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਬਲਾਕ ਸਹਿਣੇ ਦੇ ਵਿੱਚ 120 ਜਿਹੜੇ ਨਵੇਂ ਟੀਚਰ ਆ, ਉਹ ਆਪਣੀ ਸਰਕਾਰ ਨੇ ਦਿੱਤੇ ਔਰ ਵੱਖ-ਵੱਖ ਸਕੂਲਾਂ ਨੂੰ ਪੜ੍ਹਾ ਰਹੇ। ਉਹਦੇ ਨਾਲ ਨਾਲ 12,700 ਸਾਡੇ ਅਧਿਆਪਕ ਇਸ ਤਰ੍ਹਾਂ ਦੇ ਸੀ ਜਿਹੜੇ ਨਿਗੁਣੀ ਤਨਖਾਹ ਤੇ ਕੰਮ ਕਰਦੇ ਸੀ, ਨਾ ਮਾਤਰ ਤਨਖਾਹ ਤੇ ਕੰਮ ਕਰਦੇ ਸੀ। ਮੁੱਖ ਮੰਤਰੀ ਸਾਹਿਬ ਨੇ ਔਰ ਹਰਜੋਤ ਬੈਂਸ ਜੀ ਨੇ ਇੱਕ ਪਾਲਿਸੀ ਬਣਾਈ ਉਹਨਾਂ ਨੂੰ ਪੱਕਿਆ ਕਰਨ ਦੇ ਲਈ, ਔਰ ਉਹਨਾਂ ਦੀ ਤਨਖਾਹ ਸੀ ਜਿਹੜੀ ਲਗਭਗ 4 ਗੁਣਾ ਵਧਾ ਕੇ ਦਿੱਤੀ ਆ, 18,000 ਵੀ ਕਰੀ ਆ ਔਰ 36,000 ਵੀ ਉਹਨਾਂ ਦੀ ਤਨਖਾਹ ਕਰੀ ਆ, ਤਾਂ ਕਿ ਸਾਡੇ ਬੱਚਿਆਂ ਨੂੰ ਚੰਗੇ ਤਰੀਕੇ ਨਾਲ ਜਿਹੜਾ ਉਹ ਪੜ੍ਹਾ ਸਕਣ। ਉਹਦੇ ਨਾਲ ਨਾਲ ਤੁਸੀਂ ਦੇਖਿਆ ਹੋਣਾ ਕਿ ਪੁਰਾਣੇ ਸਮਿਆਂ ਦੇ ਵਿੱਚ ਸਰਕਾਰਾਂ ਦੇ MLA, ਮੰਤਰੀ, ਮੁੱਖ ਮੰਤਰੀ ਵਿਦੇਸ਼ੀ ਟੂਰਾਂ ਤੇ ਚਲੇ ਜਾਂਦੇ ਸੀ ਅਕਸਰ, ਕਿਉਂਕਿ ਸਰਕਾਰ ਨੂੰ ਸਹੂਲਤ ਹੁੰਦੀ ਆ ਕਿ ਜੇ ਇੱਕ MLA ਨੇ ਜਾਣਾ ਤਾਂ ਉਹਨੂੰ 3 ਲੱਖ ਰੁਪਈਆ ਜਿਹੜਾ ਉਹ ਸਰਕਾਰ ਰਹੀ। ਤਾਂ ਸਭ ਤੋਂ ਪਹਿਲਾਂ ਸਾਡੇ ਪ੍ਰਿੰਸੀਪਲਾਂ ਨੂੰ ਔਰ ਹੈੱਡਮਾਸਟਰਾਂ ਨੂੰ ਇਹ ਵਿਦੇਸ਼ਾਂ ਦੇ ਵਿੱਚ ਸਿੰਗਾਪੁਰ ਔਰ ਫਿਨਲੈਂਡ ਵਰਗੇ ਜਿਹੜੇ ਤਰੱਕੀ ਯਾਫਤਾ ਮੁਲਕ ਨੇ, ਉੱਥੇ ਭੇਜਿਆ ਗਿਆ, ਤਾਂ ਕਿ ਉੱਥੇ ਹਫ਼ਤਾ 10 ਦਿਨ ਉਹਨਾਂ ਅਧਿਆਪਕਾਂ ਦੇ ਨਾਲ ਰਹਿ ਕੇ ਤੇ ਭਾਰਤ ਦਾ ਸਾਡਾ ਜਿਹੜਾ ਸਪੇਸ ਸੈਂਟਰ ਇਸਰੋ ਹੈਗਾ, ਸਾਡੇ ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਇਸਰੋ ਦੇ ਵਿੱਚ ਲਿਜਾਇਆ ਗਿਆ ਤਾਂ ਕਿ ਉਹ ਦੇਖ ਸਕਣ ਕਿ ਵਿਗਿਆਨੀ ਕਿਸ ਤਰ੍ਹਾਂ ਖੋਜਾਂ ਕਰਦੇ ਆ, ਕਿਸ ਤਰ੍ਹਾਂ ਵਿਗਿਆਨ ਕੰਮ ਕਰਦਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਆ ਸਾਡੇ ਬੱਚੇ ਆ ਜਿਹੜੇ ਉਹ ਵਿਗਿਆਨੀ ਬਣ ਕੇ ਭਾਰਤ ਨੂੰ ਆਪਣੀਆਂ ਸੇਵਾਵਾਂ ਜਿਹੜੀਆਂ ਉਹ ਦੇ ਸਕਣ। ਔਰ ਬਹੁਤ ਸਾਰੇ ਸਕੂਲਾਂ ਦੇ ਵਿੱਚ ਜਿਹੜੇ ਸਿੰਗਲ ਟੀਚਰ ਸਕੂਲ ਹੁੰਦੇ ਸੀ, ਤਾਂ ਹੁਣ ਸਰਕਾਰ ਨੇ ਪਾਲਿਸੀ ਲੈ ਕੇ ਆਂਦੀ ਹੈ ਕਿ ਸਿੰਗਲ ਟੀਚਰ ਸਕੂਲ ਦੇ ਵਿੱਚ ਵੀ ਦੋ ਦੋ ਅਧਿਆਪਕ ਹੋਣਗੇ। ਆਪਣਾ ਛੋਟਾ ਪਿੰਡ ਆਪਣੇ ਹਲਕੇ ਦਾ ਈਸਰ ਸਿੰਘ ਵਾਲਾ, ਜਿੱਥੇ 21 ਜਵਾਕ ਨੇ, 21 ਬੱਚਿਆਂ ਤੇ ਜਿਹੜੇ ਸਰਕਾਰ ਨੇ ਦੋ ਟੀਚਰ, ਇੱਕ ਕੱਲ੍ਹ ਹੀ ਜੁਆਇਨ, ਪਰਸੋਂ ਜੁਆਇਨ ਕਰਿਆ, ਤੇ ਉੱਥੇ ਦੋ ਟੀਚਰ ਜਿਹੜੇ ਦਿੱਤੇ ਨੇ। ਕੋਈ ਸਿੰਗਲ ਟੀਚਰ ਸਕੂਲ ਨਹੀਂ ਜਿਹੜਾ ਪੰਜਾਬ ਦੇ ਵਿੱਚ ਰਹਿਣ ਦਿੱਤਾ ਜਾਊਗਾ। ਪੰਜਾਬ ਦੇ ਨੌਜਵਾਨ ਜਿਹੜੇ ਪੜ੍ਹ ਲਿਖ ਕੇ ਨੌਕਰੀਆਂ ਦੀ ਭਾਲ ਦੇ ਵਿੱਚ ਸੀ, ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾ ਰਹੀਆਂ। ਹਾਂ, ਇੱਕ ਚੀਜ਼ ਇਹ ਵੀ ਜ਼ਰੂਰ ਆ ਕਿ ਜੋ ਸਾਰੇ ਕੰਮ ਲਿਆ ਗਿਆ ਹੋਵੇ ਤਾਂ ਮੈਂ ਖਿਮਾ ਦਾ ਜਾਚਕ ਹਾਂ। ਪਰਮਾਤਮਾ ਅੱਗੇ ਇੱਕੋ ਹੀ ਅਰਦਾਸ ਹੈ ਕਿ ਵਾਹਿਗੁਰੂ ਆਪਣੇ ਸਾਰਿਆਂ ਦੇ ਘਰਾਂ 'ਚ ਖੁਸ਼ੀਆਂ, ਖੇੜੇ, ਤੰਦਰੁਸਤੀ, ਤਰੱਕੀ ਤੇ ਸਾਡੀ ਭਾਈਚਾਰਕ ਸਾਂਝ ਹੈ ਜਿਹੜੀ ਉਹ ਬਾਬਾ ਨਾਨਕ ਬਣਾਈ ਰੱਖੇ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਕੁਝ ਸਾਨੂੰ ਕਹਿਣ ਦੀ ਕੋਸ਼ਿਸ਼ ਕੀਤੀ ਆ, ਦੱਸਿਆ ਪੰਜਾਬ ਸਰਕਾਰ ਦਾ ਮੈਸੇਜ, ਕਿਸ ਤਰ੍ਹਾਂ ਵੱਡੇ ਪੱਧਰ ਤੇ ਉਪਰਾਲੇ ਹੋ ਰਹੇ ਨੇ, ਕਿਸ ਤਰ੍ਹਾਂ ਸਾਡੇ ਟੀਚਰ ਸਾਹਿਬਾਨਾਂ ਨੂੰ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਜਿਹੜੀ ਬਹੁਤ ਉੱਚ ਲੈਵਲ ਦੀ ਸਿੱਖਿਆ ਹੈ, ਉਹਨਾਂ ਸਕੂਲਾਂ 'ਚ ਵਿਜ਼ਿਟ ਕਰਾਇਆ, ਉੱਥੋਂ ਦੀ ਮੈਨੇਜਮੈਂਟ ਨਾਲ ਮਿਲਾਇਆ। ਹੋਰ ਵੀ ਬਹੁਤ ਸਾਰੇ ਉਪਰਾਲੇ ਹੋ ਰਹੇ ਨੇ ਖੇਡਾਂ ਵਾਲੇ ਖੇਤਰ 'ਚ ਖਾਸ ਤੌਰ ਤੇ। ਤੇ ਜਿਸ ਤਰ੍ਹਾਂ MLA ਸਾਹਿਬ ਨੇ ਕਿਹਾ ਵੀ ਜਿਹੜੀਆਂ ਕਮੀਆਂ ਨੇ ਉਹ ਇਸ ਵਿੱਤੀ ਸੈਸ਼ਨ ਦੇ ਵਿੱਚ ਆਪਾਂ ਪੂਰੀਆਂ ਕਰਾਂਗੇ। ਮੈਂ ਇੱਥੇ ਗੁਜ਼ਾਰਿਸ਼ ਕਰੂੰਗਾ MLA ਸਾਹਿਬ ਨੂੰ ਕਿ ਜਿਸ ਤਰ੍ਹਾਂ ਆਹ ਸਾਡੇ ਕੋਲੇ ਛੋਟਾ ਜਿਹਾ ਹਾਲ ਆ ਤੇ ਅੱਜ ਇੱਥੇ ਮਸਾਂ 30-35 ਬੰਦੇ ਬੈਠੇ ਆ, ਐਵੇਂ ਜਿੱਦਾਂ ਸਾਡਾ ਹਾਈ ਸਕੂਲ ਆ, ਉਧਰ ਵੀ ਇਹੀ ਹਾਲ ਆ। ਵਿਚਾਲੇ ਸਾਡੇ ਕੋਲੇ ਜਗ੍ਹਾ ਪਈ ਆ ਇੱਥੇ ਬਹੁਤ ਸੋਹਣਾ ਹੈ, ਅੱਜ ਜਿੱਥੇ ਆਪਾਂ ਹੁਣੇ ਉਦਘਾਟਨ ਕਰਕੇ ਹਟੇ ਆ। ਮੈਂ ਆਪ ਜੀ ਨੂੰ ਕਹੂੰਗਾ ਕਿ ਇੱਥੇ ਇੱਕ ਸ਼ਾਨਦਾਰ ਵੱਡਾ ਖੁੱਲ੍ਹਾ ਹਾਲ ਬਣਾਇਆ ਜਾਵੇ ਤੇ ਅੱਗੇ ਤੋਂ ਤੁਸੀਂ ਵੀ ਉਹਦਾ ਉਦਘਾਟਨ ਕਰੋ ਤੇ ਜਿੱਥੇ ਖੜੇ ਸੀਗੇ ਇਹ ਵਿਸ਼ਾਲ ਦੋਨੇ ਸਕੂਲਾਂ ਦੇ ਸਾਡੀ ਮੈਨੇਜਮੈਂਟਾਂ ਬੈਠ ਸਕਣ, ਪੇਰੈਂਟਸ ਬੈਠ ਸਕਣ। ਸੋ ਇਹ ਗੁਜ਼ਾਰਿਸ਼ ਆ ਆਪ ਜੀ ਅੱਗੇ, ਹੋਰ ਵੀ ਜਿਹੜੀਆਂ ਚੀਜ਼ਾਂ ਤੁਹਾਨੂੰ ਟਾਈਮ ਟੂ ਟਾਈਮ ਦੱਸਦੇ ਰਵਾਂਗੇ ਅਧਿਆਪਕ ਸਾਹਿਬਾਨਾਂ ਵੀ ਸਾਡੇ ਕੋਲੇ। ਸੋ ਬਹੁਤ ਬਹੁਤ ਧੰਨਵਾਦ। ਹੁਣ ਮੈਂ ਗੁਜ਼ਾਰਿਸ਼ ਕਰੂੰਗਾ MLA ਸਾਹਿਬ ਨੂੰ ਸਨਮਾਨਿਤ ਕਰਨਗੇ ਮੈਡਮ CHP ਸਾਹਿਬ।